ਔਰ ਜਿੰਨੀ ਵਾਰ ਵੀ ਅਸੀਂ ਪਿੰਡਾਂ ਦੇ ਵਿੱਚ ਗਏ ਹਾਂ, ਬਤੌਰ ਪੰਚਾਇਤ ਮੰਤਰੀ Punjab ਹੋਣ ਦੇ ਨਾਤੇ ਜੋ ਜ਼ਿੰਮੇਵਾਰੀ ਮੈਨੂੰ ਪਾਰਟੀ ਹਾਈ ਕਮਾਂਡ ਨੇ ਦਿੱਤੀ ਹੈ, ਮੈਂ ਜਦੋਂ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ ਤਾਂ ਮੈਨੂੰ ਸਭ ਤੋਂ ਜਿਹੜੀ ਵੱਧ ਸੈਂਸਿਟਿਵ ਇਸ਼ੂ ਲੱਗਿਆ, ਉਹ ਇਹ ਲੱਗਿਆ ਸੀ ਕਿ ਇੱਕ ਤਾਂ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਪੌਂਡਸ ਨੇ, ਜਿਹੜੇ ਟੋਭੇ ਨੇ, ਇਹਨਾਂ ਦੀ ਪ੍ਰੋਪਰ ਅਸੀਂ ਸਫਾਈ ਕਰਾਣੀ ਹੈ ਤੇ ਉਸ ਤੋਂ ਬਾਅਦ ਚੋਂ ਇਹਨਾਂ ਦੀ ਜਿਹੜੀ ਡਰੇਨੇਜ ਹੈ, ਡਰੇਨੇਜ ਦਾ ਪ੍ਰਬੰਧ ਕਰਨਾ ਹੈ ਔਰ ਇਹਦੇ 'ਚ ਇਹਨੂੰ ਅਸੀਂ ਕਿਵੇਂ ਮੈਨੇਜ ਕਰਨਾ, ਇਹਦੇ 'ਚ ਸੀਵਰੇਜ ਮੈਨੇਜਮੈਂਟ ਟਰੀਟਮੈਂਟ ਪਲਾਂਟਸ ਲਗਾਉਣੇ ਨੇ, ਉਸ ਤਰੀਕੇ ਦਾ ਸਾਰਾ ਅਸੀਂ ਇਹਦੇ 'ਚ ਮਤਲਬ ਕਿ ਸੈਟਅਪ ਕਰਨਾ ਹੈ। ਤੇ ਦੂਸਰਾ ਸਾਨੂੰ ਲੱਗਿਆ ਸੀ ਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਸਭ ਤੋਂ ਬੁਨਿਆਦੀ ਢਾਂਚੇ ਦੇ ਵਿੱਚ ਜਿਹੜੇ ਪਲੇ ਗਰਾਊਂਡਸ ਨੇ, ਉਹਨਾਂ ਦੇ ਬਾਰੇ 'ਚ ਆਪਾਂ, ਕਿਉਂਕਿ ਜੇ ਆਪਾਂ Punjab ਦੀ ਜਵਾਨੀ ਨੂੰ, ਨੌਜਵਾਨੀ ਨੂੰ ਬੁਰੀਆਂ ਸੁਰੀਆਂ ਅਲਾਮਤਾਂ ਤੋਂ ਬਚਾ ਕੇ ਰੱਖਣਾ ਤਾਂ Punjab ਦੀ ਨੌਜਵਾਨੀ ਨੂੰ ਆਪਾਂ ਨੂੰ ਪਲੇ ਗਰਾਊਂਡਸ ਦੇ ਵਿੱਚ ਲਿਆ ਕੇ ਖੇਲਣ ਲਈ ਪ੍ਰੇਰਿਤ ਕਰਨਾ ਪਊਗਾ। ਸੋ ਉਹਦੇ ਲਈ ਬੀਤੇ ਦਸ ਦਿਨ ਪਹਿਲਾਂ ਅਸੀਂ ਅਸੀਂ ਚਮਕੌਰ ਸ੍ਰੀ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜਦੋਂ ਗਏ ਸੀ, ਉੱਥੇ ਅਸੀਂ ਸਾਰੇ ਪਲੇ ਗਰਾਊਂਡਸ ਦੀ ਵਿਜ਼ਿਟ ਕਰਕੇ ਆਏ ਸੀ।